ਤੁਹਾਨੂੰ ਸਭ ਨੂੰ ਪਤਾ, ਮਜੀਠੀਏ ਬਾਰੇ ਹਰ ਰੋਜ਼ ਨਵੀਆਂ ਤੇ ਨਵੀਆਂ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ। ਅੱਜ ਵੀ ਇੱਕ ਬਹੁਤ ਬੜੀ ਗੱਲ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਤੁਹਾਡੇ ਇੱਕਦਮ ਹੋਸ਼ ਉੱਡ ਜਾਣੇ ਕਿ ਹੈ, ਮਜੀਠੀਆ ਇਦਾਂ ਵੀ ਕਰ ਸਕਦਾ। ਪਰ ਇਹ ਸਾਰੀ ਜਾਣਕਾਰੀ ਦੋਸਤੋ, ਜਾਣਕਾਰੀ ਹਾਸਲ ਕਰਨ ਵਾਸਤੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ, ਕਿਉਂਕਿ ਅਧੂਰੀ ਜਾਣਕਾਰੀ ਅਧੂਰਾ ਹੀ ਗਿਆਨ ਪ੍ਰਾਪਤ ਕਰਾਉਂਦੀ ਹੈ। ਤੇ ਇਸ ਲਈ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਤੁਹਾਡੇ ਕੋਲ ਨਵੀਂ ਤੋਂ ਨਵੀਂ ਅਪਡੇਟ ਹਰ ਰੋਜ਼ ਪਹੁੰਚਦੀ ਰਹੇ। ਤੇ ਹੁਣ ਮੈਂ ਦੱਸਦਾ ਤੇ ਜਿਹੜੇ ਮਜੀਠੀਏ ਦੇ ਵਕੀਲ ਹੈ, ਉਹ ਕਿਆ ਕਹਿ ਰਹੇ ਹੈ। ਮਜੀਠੀਏ ਦੇ ਵਕੀਲ ਉਸ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੈ। ਮਜੀਠੀਏ ਦੇ ਵਕੀਲ ਕਹਿ ਰਹੇ ਹੈ ਕਿ ਮਜੀਠੀਆ ਤਾਂ ਭਗਤ ਬੰਦਾ, ਰੱਬ ਦਾ ਬੰਦਾ, ਸਾਧੂ ਬੰਦਾ ਜੀ, ਤੇ ਉਹ ਪਾਠ ਪੂਜਾ ਕਰਨ ਵਾਲਾ ਬੰਦਾ। ਪਰ ਕਹਿੰਦੇ ਉਹਦੇ ਕੋਲ 5-7 ਕਰੋੜ ਹੈ, ਤਾਂ ਕਿਆ ਹੋ ਗਿਆ? 500-700 ਕਰੋੜ ਦਾ ਮਾਮਲਾ ਕੋਈ ਜ਼ਿਆਦਾ ਬੜਾ ਮਾਮਲਾ ਨਹੀਂ। ਪਰ ਜੇ ਗਰੀਬ ਬੰਦੇ ਨੂੰ ਪੁੱਛਿਆ ਜਾਵੇ ਕਿ 500-700 ਕਰੋੜ ਕਿੰਨਾ ਹੁੰਦਾ, ਉਹਦੇ ਲਈ ਤਾਂ ਅਰਬਾਂ ਕਰਬਾਂ ਏ, ਤੇ ਇਸ ਲਈ ਬਹੁਤ ਬੜੀ ਗੱਲ ਹੈ। ਤੇ ਉਹਦੇ ਵਕੀਲਾਂ ਨੇ ਤਾਂ ਹੁਣ ਗੱਲ ਟਾਲ ਲਈ ਹੈਗੀ ਹੈ, ਪਰ ਵਿਜੀਲੈਂਸ ਪੂਰੇ ਹੱਥ ਧੋ ਕੇ, ਪੂਰੀ ਤਰ੍ਹਾਂ ਹੱਥ ਧੋ ਕੇ ਮਜੀਠੀਏ ਦੇ ਪਿੱਛੇ ਪਈ ਹੈ। ਇੱਕ ਸਿੰਮ ਹੋਰ ਫੜਿਆ ਗਿਆ, ਜਿਸ ਦੇ ਸਿੰਮ ਨੂੰ ਫੜਨ ਤੋਂ ਬਾਅਦ, ਮਜੀਠੀਏ ਦੇ ਉਸ ਸਿੰਮ ਨੂੰ ਫੜਨ ਤੋਂ ਬਾਅਦ ਜਦੋਂ ਪਤਾ ਕਰਿਆ ਕਿ ਉਸ ਦਾ ਲਿੰਕ ਸਿੱਧਾ ਕੈਨੇਡਾ ਨਾਲ ਹੈ। ਉਹ ਸਿੰਮ ਕੈਨੇਡਾ ਵਾਸਤੇ ਯੂਜ਼ ਕਰਦਾ ਸੀ ਤੇ ਜਿਸ ਬੰਦੇ ਕੋਲੋਂ ਫੜਿਆ ਗਿਆ, ਜਦੋਂ ਉਸ ਬੰਦੇ ਨੂੰ ਪਤਾ ਲੱਗਿਆ ਵੀ ਸਿੰਮ ਫੜ ਹੋ ਗਿਆ, ਮਜੀਠੀਆ ਫੜ ਹੋ ਗਿਆ, ਉਹ ਬੰਦਾ ਪਹਿਲਾਂ ਹੀ ਪੰਜਾਬ ਛੱਡ ਕੇ ਬਾਹਰਲੇ ਦੇਸ਼ ਚਲੇ ਗਿਆ। ਇਸ ਕਰਕੇ ਹਲੇ ਵਿਜੀਲੈਂਸ ਦੇ ਹੱਥ ਸਬੂਤ ਤਾਂ ਲੱਗ ਗਿਆ, ਪਰ ਬੰਦਾ ਨਹੀਂ ਲੱਗਿਆ। ਜੇਕਰ ਬੰਦਾ ਲੱਗ ਜਾਂਦਾ ਤਾਂ ਇੰਨੇ ਬੜੇ ਖੁਲਾਸੇ ਹੋ ਸਕਦੇ ਤੇ ਕਿ ਸਭ ਨੂੰ ਹੈਰਾਨ ਕਰਕੇ ਰੱਖ ਦਿੰਦੇ। ਪਤਾ ਨਹੀਂ ਕੀ ਕੀ ਕੁਝ ਪਤਾ ਲੱਗਣਾ ਸੀ। ਪਰ ਵਿਜੀਲੈਂਸ ਪੂਰੇ ਹੱਥ ਧੋ ਕੇ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਪੂਰੇ ਹੱਥ ਧੋ ਕੇ ਪਿੱਛੇ ਪਈ ਵੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਾ ਕੁਝ ਬੜਾ ਹੋ ਸਕਦਾ ਤੇ ਦਾਲ ਦੇ ਵਿੱਚ ਕੁਝ ਨਾ ਕੁਝ ਕਾਲਾ ਤਾਂ ਹੈਗਾ ਏ, ਜਿਹੜੇ ਹਰ ਰੋਜ਼ ਗੱਲਾਂ ਸਾਹਮਣੇ ਆ ਰਹੀਆਂ, ਕਦੇ ਸਿੰਮ ਆ ਗਿਆ, ਕਦੇ ਕੁਝ ਹੋਰ ਫੜ ਲਿਆ, ਮਤਲਬ ਕੋਈ ਨਾ ਕੋਈ ਗੱਲ ਨਵੀਂ ਰੋਜ਼ ਆ ਰਹੀ ਹੈ। ਬਿਕਰਮ ਸਿੰਘ ਮਜੀਠੀਆ ਦੇ ਕੋਲ ਪ੍ਰਾਪਰਟੀ ਜਿਹੜੀ ਉਹ ਕਹਿੰਦੇ 800 ਕਰੋੜ ਦੀ ਹੈ। 800 ਕਰੋੜ ਕੋਈ ਥੋੜਾ ਨਹੀਂ ਹੁੰਦਾ, ਨਜਾਇਜ਼ ਪ੍ਰਾਪਰਟੀ ਦੀ ਗੱਲ ਕਰਦਾ, ਬਾਕੀ ਤਾਂ ਪਤਾ ਨਹੀਂ। ਤੇ ਬਾਹਰ ਵਿਦੇਸ਼ਾਂ ਦੇ ਨਾਲ ਕਾਰੋਬਾਰ ਸੈੱਟ ਕਰੇ ਵੇ, ਜ਼ਮੀਨਾਂ ਪ੍ਰਾਪਰਟੀਆਂ ਰਿਸ਼ਤੇਦਾਰਾਂ ਦੇ ਨਾਂ ਤੇ ਲੈ ਕੇ ਛੱਡੀ ਵੀਆਂ। ਇਸ ਕਰਕੇ ਹੁਣ ਤੱਕ ਕਿਸੇ ਨੂੰ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ ਸੀ, ਪਰ ਇਸ ਸਰਕਾਰ ਨੇ ਮਜੀਠੀਏ ਨੂੰ ਹੱਥ ਧੋ ਕੇ ਫੜਨਾ ਚਾਹਿਆ। ਪਰ ਮੇਨ ਜਿਹੜੀਆਂ ਮੁਸ਼ਕਲਾਂ ਅਕਾਲੀ ਦਲ ਪਾਰਟੀ ਦੀਆਂ, ਮੇਨ ਮੁਸ਼ਕਲਾਂ ਜਿਹੜੀਆਂ ਅਕਾਲੀ ਦਲ ਪਾਰਟੀ ਦੀਆਂ ਇਹਨਾਂ ਜੀਜੇ ਸਾਲੇ ਕਰਕੇ ਵਧੀਆਂ ਹੋਈਆਂ, ਸਿੱਧੀ ਗੱਲ ਆਈ, ਠੀਕ ਹੈ, ਜਿਸ ਕਰਕੇ ਇਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੋਂ ਹੋਰ ਗੱਲਾਂ ਵੀ ਪੁੱਛੀਆਂ ਜਾ ਸਕਦੀਆਂ, ਜਿਸ ਤੋਂ ਬਾਅਦ ਵੱਡੇ ਖੁਲਾਸੇ ਕੀਤੇ ਜਾ ਸਕਦੇ ਆ। ਇਹ ਸਿੰਮ ਫੜਨ ਤੋਂ ਬਾਅਦ ਬਹੁਤ ਕੁਝ ਸਾਹਮਣੇ ਆ ਸਕਦਾ, ਪਰ ਸਾਰੀ ਜਾਣਕਾਰੀ ਜੇਕਰ ਤੁਸੀਂ ਹਾਸਲ ਕਰਨਾ ਚਾਹੁੰਦੇ ਤਾਂ ਕੁਝ ਸਮਾਂ ਤਾਂ ਵੇਟ ਕਰਨੀ ਪੈਣੀ ਹੈ। ਮੈਂ ਤੁਹਾਡੇ ਕੋਲ ਨਵੀਂ ਤੋਂ ਨਵੀਂ ਅਪਡੇਟ ਲੈ ਕੇ ਆਂਦਾ ਰਵਾਂਗਾ। ਤੇ ਜੇਕਰ ਤੁਸੀਂ ਵੀ ਚਾਹੁੰਦੇ ਵੀ ਤੁਹਾਨੂੰ ਹਰ ਰੋਜ਼ ਨਵੀਂ ਤੋਂ ਨਵੀਂ ਜਾਣਕਾਰੀ ਮਿਲੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਜੀ, ਕਿਉਂਕਿ ਤੁਹਾਨੂੰ ਇੱਥੇ ਹਰ ਰੋਜ਼ ਵਧੀਆ ਤੋਂ ਵਧੀਆ ਜਾਣਕਾਰੀ ਦਿੱਤੀ ਜਾਊਗੀ। ਤੇ ਜਿਹੜਾ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਵਾਹਿਗੁਰੂ ਤੁਹਾਡੀ ਹਰ ਇੱਕ ਇੱਛਾ ਜ਼ਰੂਰ ਪੂਰੀ ਕਰੇਗਾ। ਧੰਨਵਾਦ ਜੀ।